ਖੌਫਨਾਕ ਤਸਵੀਰਾਂ ਮਹਾਰਾਸ਼ਟਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਐਂਬੂਲੈਂਸ ਦੇ ਵਿੱਚ ਧਮਾਕਾ ਹੋ ਜਾਂਦਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਐਂਬੂਲੈਂਸ ਦੇ ਪਰਖੱਚੇ ਉੱਡ ਜਾਂਦੇ ਨੇ। ਦੱਸ ਦਈਏ ਕਿ ਐਂਬੂਲੈਂਸ ਦੇ ਵਿੱਚ ਜੋ ਆਕਸੀਜਨ ਸਿਲੰਡਰ ਪਿਆ ਸੀ, ਉਸ ਦੇ ਵਿੱਚ ਇਹ ਧਮਾਕਾ ਹੋਇਆ ਹੈ ਔਰ ਧਮਾਕੇ ਦੇ ਨਾਲ ਪੂਰੀ ਐਂਬੂਲੈਂਸ ਦੇ ਪਰਖੱਚੇ ਉੱਡ ਜਾਂਦੇ ਨੇ ਔਰ ਕਿਸ ਤਰੀਕੇ ਦੇ ਨਾਲ ਇਸ ਦੇ ਵਿੱਚੋਂ ਲਪਟਾਂ ਉੱਠਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਜਿਸ ਤੋਂ ਬਾਅਦ ਉੱਥੇ ਜੋ ਲੋਕ ਮੌਜੂਦ ਸੀ, ਉਹਨਾਂ ਦੇ ਕਿਸੇ ਮੋਬਾਈਲ ਦੇ ਕੈਮਰੇ ਦੇ ਵਿੱਚ ਇਹ ਪੂਰੀ ਵੀਡੀਓ ਕੈਦ ਹੋਈ ਹੈ, ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਧਮਾਕਾ ਹੋਇਆ, ਕਿਉਂਕਿ ਐਂਬੂਲੈਂਸ ਦੇ ਵਿੱਚ ਇੱਕ ਗਰਭਵਤੀ ਮਹਿਲਾ ਮੌਜੂਦ ਸੀ ਔਰ ਪਰਿਵਾਰ ਉਸ ਦਾ ਨਾਲ ਮੌਜੂਦ ਸੀ। ਹਾਲਾਂਕਿ ਧਮਾਕੇ ਤੋਂ ਪਹਿਲਾਂ ਪਰਿਵਾਰ ਨੂੰ ਅਤੇ ਗਰਭਵਤੀ ਮਹਿਲਾ ਨੂੰ ਉਸ ਦੇ ਵਿੱਚੋਂ ਕੱਢ ਲਿਆ ਜਾਂਦਾ ਹੈ। ਤਾਂ ਪੂਰੀ ਘਟਨਾ ਮਹਾਰਾਸ਼ਟਰ ਦੇ jalgaon ਦੀ ਹੈ, ਜਿੱਥੇ ਐਂਬੂਲੈਂਸ ਦੇ ਵਿੱਚ ਇੱਕ ਗਰਭਵਤੀ ਨੂੰ ਲਿਜਾਇਆ ਜਾ ਰਿਹਾ ਸੀ, ਪਰ ਇਸੇ ਦੌਰਾਨ ਐਂਬੂਲੈਂਸ ਦੇ ਵਿੱਚੋਂ ਧੂੰਆਂ ਨਿਕਲਣਾ ਸ਼ੁਰੂ ਹੋ ਜਾਂਦਾ ਹੈ ਔਰ ਜਦੋਂ ਡਰਾਈਵਰ ਇਹ ਸਭ ਕੁਝ ਦੇਖਦਾ ਹੈ ਤਾਂ ਡਰਾਈਵਰ ਐਂਬੂਲੈਂਸ ਦੇ ਵਿੱਚੋਂ ਉਤਰ ਜਾਂਦਾ ਹੈ। ਨਹੀਂ ਨਹੀਂ, ਉਸ ਨੂੰ ਜੋ ਐਂਬੂਲੈਂਸ ਦੇ ਵਿੱਚ ਸਵਾਰ ਪਰਿਵਾਰ ਸੀ, ਉਸ ਨੂੰ ਵੀ ਕਹਿੰਦਾ ਹੈ ਕਿ ਤੁਸੀਂ ਵੀ ਇਸ ਦੇ ਵਿੱਚੋਂ ਜਲਦੀ ਤੋਂ ਜਲਦੀ ਉਤਰ ਜਾਓ ਔਰ ਪਲਕ ਝਪਕਦੇ ਪਰਿਵਾਰ ਵੀ ਉਹਦੇ ਵਿੱਚੋਂ ਬਾਹਰ ਨਿਕਲ ਜਾਂਦਾ ਹੈ। ਜੋ ਗਰਭਵਤੀ ਸੀ, ਉਸ ਨੂੰ ਵੀ ਉਸ ਦੇ ਵਿੱਚੋਂ ਬਾਹਰ ਕੱਢ ਲਿਆ ਜਾਂਦਾ ਹੈ ਔਰ ਜਦੋਂ ਬਾਹਰ ਨਿਕਲਦੇ ਨੇ ਤਾਂ ਉਸੇ ਸਮੇਂ ਐਂਬੂਲੈਂਸ ਦੇ ਵਿੱਚ ਧਮਾਕਾ ਹੋ ਜਾਂਦਾ ਹੈ ਤੇ ਐਂਬੂਲੈਂਸ ਦੇ ਪਰਖੱਚੇ ਉੱਡ ਜਾਂਦੇ ਨੇ ਔਰ ਕਿਸ ਤਰੀਕੇ ਦੇ ਨਾਲ ਐਂਬੂਲੈਂਸ ਦੀ ਜੋ ਕੱਲਾ ਕੱਲਾ ਪੁਰਜਾ ਹੈ, ਹਵਾ ਦੇ ਵਿੱਚ ਉੱਡਦਾ ਹੋਇਆ ਇੱਥੇ ਨਜ਼ਰ ਆਉਂਦਾ। ਤਾਂ ਬੇਹੱਦ ਭਿਆਨਕ ਇਹ ਧਮਾਕਾ ਮਹਾਰਾਸ਼ਟਰ ਦੇ jalgaon ਜ਼ਿਲ੍ਹੇ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਹੋਇਆ ਹੈ। ਦੱਸ ਦਈਏ ਕਿ jalgaon ਦੇ ਵਿੱਚ ਜ਼ਿਲ੍ਹਾ ਹਸਪਤਾਲ ਦੇ ਵਿੱਚ ਇਸ ਐਂਬੂਲੈਂਸ ਨੂੰ ਲਿਜਾਇਆ ਜਾ ਰਿਹਾ ਸੀ ਔਰ ਪਰਿਵਾਰ ਵਿੱਚ ਮੌਜੂਦ ਸੀ, ਗਰਭਵਤੀ ਮਹਿਲਾ ਉੱਥੇ ਵਿੱਚ ਮੌਜੂਦ ਸੀ ਔਰ ਐਂਡਰੋਲ ਦੇ ਸਰਕਾਰੀ ਹਸਪਤਾਲ ਤੋਂ ਜ਼ਿਲ੍ਹਾ ਹਸਪਤਾਲ ਵਿੱਚ ਲੈ ਕੇ ਜਾਇਆ ਜਾ ਰਿਹਾ ਸੀ ਤਾਂ ਜੋ ਉੱਥੇ ਗਰਭਵਤੀ ਦੀ ਡਿਲੀਵਰੀ ਹੋ ਸਕੇ। ਪਰ ਇਸੇ ਦੌਰਾਨ ਇਹ ਵੱਡਾ ਹਾਦਸਾ ਰਸਤੇ ਦੇ ਵਿੱਚ ਵਾਪਰ ਜਾਂਦਾ, ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਰਹਿ ਗਿਆ, ਕਿਉਂਕਿ ਆਕਸੀਜਨ ਸਿਲੰਡਰ ਦੇ ਵਿੱਚ ਧਮਾਕਾ ਹੋਇਆ ਹੈ। ਆਕਸੀਜਨ ਸਿਲੰਡਰ ਜੋ ਕਿ ਮਰੀਜ਼ਾਂ ਨੂੰ ਲਗਾਏ ਜਾਂਦੇ ਨੇ, ਜਿਸ ਸਮੇਂ ਉਹਨਾਂ ਨੂੰ ਸਾਹ ਲੈਣ ਦੇ ਵਿੱਚ ਮੁਸ਼ਕਲ ਆਉਂਦੀ ਹੈ, ਤਾਂ ਮਰੀਜ਼ਾਂ ਨੂੰ ਸਾਹ ਲੈਣ ਲਈ ਦਿੱਕਤ ਨਾ ਆਵੇ ਤਾਂ ਇਸ ਕਰਕੇ ਆਕਸੀਜਨ ਸਿਲੰਡਰ ਦਾ ਇਸਤੇਮਾਲ ਕੀਤਾ ਜਾਂਦਾ ਹੈ। ਪਰ ਇਸ ਤਰੀਕੇ ਦੀਆਂ ਹੁਣ ਘਟਨਾਵਾਂ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ ਨੇ ਜਦੋਂ ਆਕਸੀਜਨ ਸਿਲੰਡਰ ਦੇ ਵਿੱਚ ਧਮਾਕਾ ਹੋ ਜਾਂਦਾ ਹੈ। ਤਾਂ ਇਹ ਵੱਡੇ ਸਵਾਲ ਖੜੇ ਕਰਦੀ ਹੈ ਘਟਨਾ ਕਿ ਆਖਿਰ ਆਕਸੀਜਨ ਸਿਲੰਡਰ ਦੇ ਵਿੱਚ ਧਮਾਕਾ ਕਿਵੇਂ ਹੁੰਦਾ ਹੈ, ਕਿਉਂਕਿ ਜ਼ਿੰਦਗੀ ਬਚਾਉਣ ਲਈ ਆਕਸੀਜਨ ਸਿਲੰਡਰ ਲਗਾਏ ਜਾਂਦੇ ਨੇ, ਪਰ ਉੱਥੇ ਜਦੋਂ ਇਹੀ ਮੌਤ ਦਾ ਸਮਾਨ ਬਣ ਜਾਂਦੇ ਨੇ, ਜਦੋਂ ਇਸ ਤਰੀਕੇ ਦੇ ਨਾਲ ਉਹਨਾਂ ਦੇ ਵਿੱਚ ਧਮਾਕਾ ਹੋ ਜਾਂਦਾ ਹੈ, ਤਾਂ ਇੱਕ ਤਰੀਕੇ ਦੇ ਨਾਲ ਖਦਸ਼ਾ ਜ਼ਰੂਰ ਪੈਦਾ ਹੁੰਦਾ ਹੈ ਕਿ ਆਖਿਰ ਇਹਨਾਂ ਸਿਲੰਡਰਾਂ ਦੇ ਵਿੱਚ ਕਿਸ ਤਰੀਕੇ ਦੀ ਕੋਈ ਗੜਬੜੀ ਹੈ ਜਾਂ ਫਿਰ ਇਹਨਾਂ ਦੀ ਜਾਂਚ ਪਹਿਲਾਂ ਨਹੀਂ ਕੀਤੀ ਗਈ, ਕਿਉਂਕਿ ਜਿਸ ਤਰੀਕੇ ਦੇ ਨਾਲ ਪੂਰਾ ਪਰਿਵਾਰ ਮੌਜੂਦ ਸੀ, ਗਰਭਵਤੀ ਮਹਿਲਾ ਮੌਜੂਦ ਸੀ ਔਰ ਉਸਦੇ ਸਿਲੰਡਰ ਲਗਾਇਆ ਗਿਆ ਸੀ, ਤਾਂ ਉੱਥੇ ਵੱਡਾ ਧਮਾਕਾ ਇਹ ਜਦੋਂ ਹੁੰਦਾ ਹੈ ਤਾਂ ਵੱਡੇ ਸਵਾਲ ਖੜੇ ਹੋ ਜਾਂਦੇ ਕਿ ਇਹ ਵੱਡਾ ਹਾਦਸਾ ਹੋ ਸਕਦਾ ਸੀ ਜੇਕਰ ਮੌਕੇ ਦੇ ਉੱਤੇ ਪਰਿਵਾਰ ਨੂੰ ਬਾਹਰ ਨਾ ਕੱਢਿਆ ਜਾਂਦਾ। ਤਾਂ ਐਂਬੂਲੈਂਸ ਡਰਾਈਵਰ ਜਦੋਂ ਦੇਖਦਾ ਹੈ ਕਿ ਐਂਬੂਲੈਂਸ ਦੇ ਵਿੱਚੋਂ ਧੂੰਆਂ ਨਿਕਲਣ ਲੱਗ ਪਿਆ, ਤਾਂ ਉਸ ਤੋਂ ਬਾਅਦ ਉਹ ਉੱਥੋਂ ਉਤਰ ਜਾਂਦਾ ਹੈ ਔਰ ਜੋ ਉਸ ਦੇ ਵਿੱਚ ਲੋਕ ਸਵਾਰ ਸੀ ਤਾਂ ਉਹਨਾਂ ਨੂੰ ਵੀ ਕਹਿ ਦਿੰਦਾ ਹੈ ਕਿ ਤੁਸੀਂ ਇਸ ਦੇ ਵਿੱਚੋਂ ਜਲਦੀ ਤੋਂ ਜਲਦੀ ਹੇਠਾਂ ਉਤਰ ਜਾਓ ਅਤੇ ਐਂਬੂਲੈਂਸ ਤੋਂ ਦੂਰ ਜਾ ਕੇ ਖੜੇ ਹੋ ਜਾਓ। ਤਾਂ ਪਰਿਵਾਰ ਤੁਰੰਤ ਬਾਹਰ ਨਿਕਲਦਾ ਹੈ। ਜੋ ਗਰਭਵਤੀ ਮਹਿਲਾ ਹੈ ਉਸ ਨੂੰ ਵੀ ਕਿਸੇ ਤਰੀਕੇ ਐਂਬੂਲੈਂਸ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ ਤੇ ਉਹ ਦੂਰ ਜਾ ਕੇ ਖੜੇ ਹੋ ਜਾਂਦੇ ਨੇ ਔਰ ਉਸੇ ਸਮੇਂ ਕੁਝ ਹੀ ਮਿੰਟਾਂ ਦੇ ਵਿੱਚ ਐਂਬੂਲੈਂਸ ਦੇ ਵਿੱਚ ਇਹ ਧਮਾਕਾ ਹੋ ਜਾਂਦਾ ਹੈ। ਆਕਸੀਜਨ ਜੋ ਸਿਲੰਡਰ ਹੈ ਉਸ ਦੇ ਵਿੱਚ ਵੱਡਾ ਧਮਾਕਾ ਹੁੰਦਾ ਹੈ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਬਲਾਸਟ ਦੀ ਆਵਾਜ਼ ਵੀ ਆਉਂਦੀ ਹੈ ਔਰ ਦੂਰ ਦੂਰ ਤੱਕ ਪਰਖੱਚੇ ਐਂਬੂਲੈਂਸ ਦੇ ਉੱਡ ਜਾਂਦੇ ਨੇ। ਔਰ ਗਨੀਮਤ ਰਹੀ ਕਿ ਪਰਿਵਾਰ ਉਤਰ ਗਿਆ ਸੀ, ਕਿਉਂਕਿ ਜੇਕਰ ਪਰਿਵਾਰ ਵਿੱਚ ਮੌਜੂਦ ਹੁੰਦਾ ਤਾਂ ਹਾਦਸਾ ਤੁਸੀਂ ਦੇਖ ਸਕਦੇ ਹੋ ਇਹ ਕਿਸ ਤਰੀਕੇ ਦਾ ਹੋਇਆ ਹੈ ਔਰ ਕਿਸ ਤਰੀਕੇ ਦਾ ਇਹ ਧਮਾਕਾ ਹੋਇਆ ਹੈ ਕਿ ਜਿਸ ਨਾਲ ਪੂਰੀ ਐਂਬੂਲੈਂਸ ਦੇ ਪਰਖੱਚੇ ਉੱਡ ਗਏ ਨੇ, ਟੁਕੜੇ ਦੂਰ ਦੂਰ ਜਾ ਕੇ ਡਿੱਗੇ ਨੇ ਔਰ ਹਵਾ ਦੇ ਵਿੱਚ ਉੱਡਦੇ ਹੋਏ ਨਜ਼ਰ ਆ ਰਹੇ ਨੇ। ਤਾਂ ਜੇਕਰ ਪਰਿਵਾਰ ਵਿੱਚ ਮੌਜੂਦ ਹੁੰਦਾ ਤਾਂ ਇਸ ਸਮੇਂ ਉਹਨਾਂ ਦਾ ਕੀ ਹਾਲ ਹੁੰਦਾ, ਤੇ ਇਹ ਅੰਦਾਜ਼ਾ ਲਗਾਉਣਾ ਬਿਲਕੁਲ ਵੀ ਮੁਸ਼ਕਲ ਨਹੀਂ ਹੈ ਕਿ ਪਰਿਵਾਰ ਦਾ ਉਸ ਸਮੇਂ ਕੀ ਹਾਲ ਹੁੰਦਾ। ਪਰ ਗਨੀਮਤ ਰਹੀ ਕਿ ਪੂਰਾ ਪਰਿਵਾਰ ਐਂਬੂਲੈਂਸ ਦੇ ਵਿੱਚੋਂ ਬਾਹਰ ਉਤਰ ਗਿਆ ਸੀ। ਡਰਾਈਵਰ ਦੀ ਸਮਝਦਾਰੀ ਕਹੀ ਜਾ ਸਕਦੀ ਹੈ ਕਿ ਉਸਨੇ ਸਹੀ ਮੌਕੇ ਦੇ ਉੱਤੇ ਸਹੀ ਫੈਸਲਾ ਲਿਆ ਔਰ ਐਂਬੂਲੈਂਸ ਦੇ ਵਿੱਚ ਜੋ ਸਵਾਰ ਲੋਕ ਸੀ ਤਾਂ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਗਾਈਡ ਕੀਤਾ ਤਾਂ ਜੋ ਤੁਰੰਤ ਐਂਬੂਲੈਂਸ ਦੇ ਵਿੱਚੋਂ ਬਾਹਰ ਨਿਕਲ ਜਾਣ। ਪਰ ਧਮਾਕਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦਾ ਇਹ ਧਮਾਕਾ ਹੋਇਆ। ਇੱਕ ਵਾਰ ਤੁਹਾਨੂੰ ਪੂਰੀ ਤਸਵੀਰ ਦਿਖਾ ਦਿੰਦੇ ਹਾਂ ਕਿ ਕਿਸ ਤਰੀਕੇ ਨਾਲ ਇਹ ਬਲਾਸਟ ਹੁੰਦਾ ਹੈ ਔਰ ਇੰਨੀ ਤੇਜ਼ ਆਵਾਜ਼ ਆਉਂਦੀ ਹੈ। ਉੱਥੇ ਜੋ ਲੋਕ ਨੇ ਆਸ-ਪਾਸ ਉਹ ਵੀ ਸਹਿਮ ਜਾਂਦੇ ਨੇ ਔਰ ਐਂਬੂਲੈਂਸ ਦੇ ਪਰਖੱਚੇ ਹਵਾ ਦੇ ਵਿੱਚ ਉੱਡਦੇ ਹੋਏ ਨਜ਼ਰ ਆਉਂਦੇ ਨੇ।